ਪਿੰਡ ਦਾਨ ਸਿੰਘ ਵਾਲਾ ਵਿਖੇ ਅੱਠ ਜਨਵਰੀ ਨੂੰ ਤਕਰੀਬਨ ਦੋ ਦਰਜਨ ਨੌਜਵਾਨਾਂ ਵੱਲੋਂ ਅੱਠ ਘਰਾਂ ਦੀ ਭੰਨ ਤੋੜ ਕਰਕੇ ਉਹਨਾਂ ਨੂੰ ਅੱਗ ਲਾ ਦਿੱਤੀ ਗਈ ਸੀ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ। ਪੁਲਿਸ ਵੱਲੋਂ ਗੰਭੀਰ ਦੋਸ਼ਾਂ ਤਹਿਤ ਧਾਰਾ ਲਾ ਕੇ ਮਾਮਲਾ ਦਰਜ ਕੀਤਾ ਗਿਆ। ਤਕਰੀਬਨ ਦਸ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਾ ਹੈ। ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਵੱਲੋਂ ਮੁੱਖ ਮੰਤਰੀ ਰਾਹਤ ਫੰਡ ਵਿੱਚੋਂ ਅੱਠ ਘਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਦੇ ਚੈੱਕ ਭੇਜੇ ਗਏ ਹਨ, ਜਿਹੜੇ ਐਸਡੀਐਮ ਵੱਲੋਂ ਪੀੜਤਾਂ ਨੂੰ ਦਿੱਤੇ ਗਏ ਹਨ। ਐਸਡੀਐਮ ਬਲਕਰਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਠ ਜਨਵਰੀ ਨੂੰ ਕੁਝ ਪਿੰਡ ਦੇ ਅਤੇ ਬਾਹਰਲੇ ਲੋਕਾਂ ਨੇ ਅੱਠ ਘਰਾਂ ਦੀ ਭੰਨ ਤੋੜ ਕਰਕੇ ਉਹਨਾਂ ਨੂੰ ਅੱਗ ਲਾ ਦਿੱਤੀ ਸੀ। ਪੁਲਿਸ ਵੱਲੋਂ ਉਹਨਾਂ ਖਿਲਾਫ ਮਾਮਲੇ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਤੇ ਹਲਕਾ ਵਿਧਾਇਕ ਭੁੱਚੋ ਮਾਸਟਰ ਜਗਸੀਰ ਸਿੰਘ ਵੱਲੋਂ ਇਸ ਸੰਬੰਧੀ ਮੁੱਖ ਮੰਤਰੀ ਰਾਹਤ ਫੰਡ ਵਿੱਚੋਂ ਪੀੜਤਾਂ ਨੂੰ ਰਾਹਤ ਦੇਣ ਦੇ ਲਈ ਅਪੀਲ ਕੀਤੀ ਗਈ ਸੀ, ਤਾਂ ਮੁੱਖ ਮੰਤਰੀ ਰਾਹਤ ਫੰਡ ਵਿੱਚੋਂ ਇਹਨਾਂ ਅੱਠ ਘਰਾਂ ਲਈ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਚੈੱਕ ਦਿੱਤੇ ਗਏ ਹਨ ਅਤੇ ਹੋਰ ਵੀ ਸਹਾਇਤਾ ਕੀਤੀ ਜਾ ਰਹੀ ਹੈ। ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਚੈੱਕ ਦਿੱਤੇ ਜਾ ਰਹੇ?
ਅ, ਪਿੱਛੇ ਜੇ ਨੌ ਜਨਵਰੀ ਨੂੰ ਇੱਥੇ ਅਜਗਣੀ ਦੀ ਘਟਨਾ ਹੋਈ ਸੀ। ਇਸ ਅੱਠ ਘਰਾਂ ਦੇ ਵਿੱਚ ਬਾਹਰੋਂ ਬੰਦੇ ਆ ਕੇ, ਕੁਝ ਲੋਕਲ ਬੰਦੇ ਸੀਗੇ, ਉਹਨਾਂ ਨੇ ਕੁੱਟਮਾਰ ਵੀ ਕੀਤੀ ਸੀ, ਅੱਗ ਵਗੈਰਾ ਵੀ ਲਗਾਈ ਸੀਗੀ। ਉਹਨਾਂ ਦੇ ਘਰਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਡੀਸੀ ਸਾਹਿਬ ਵੱਲੋਂ ਤੇ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਸੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਇਹ ਮਾਮਲਾ, ਤੇ ਉਹਨਾਂ ਸੀਐਮ ਸਾਹਿਬ ਨੇ ਫਿਰ ਪੰਜਾਹ ਹਜ਼ਾਰ ਪ੍ਰਤੀ ਘਰ ਜਿਹੜਾ ਹੈਗਾ ਸੀਐਮ ਰਿਲੀਫ ਫੰਡ ਚੋਂ ਇਹਨਾਂ ਨੂੰ ਜਾਰੀ ਕੀਤਾ ਰਿਪੇਅਰ ਵਾਸਤੇ, ਤੇ ਉਹ ਅੱਜ ਅਸੀਂ ਚੈੱਕ ਦੇਣ ਆਏ ਸੀ ਇੱਥੇ।
ਇਹ ਕਿੰਨੇ ਘਰ ਸੀਗੇ ਜੀ?
ਅੱਠ ਘਰ ਸੀਗੇ ਜੀ।
ਹੋਰ ਵੀ ਕੋਈ ਸਹਾਇਤਾ ਦਿੱਤੀ ਜਾ ਰਹੀ ਹੈ ਕਿ?
ਹਾਂਜੀ ਹਾਂਜੀ ਰੈੱਡ ਕਰਾਸ ਵੱਲੋਂ ਅਸੀਂ ਪ੍ਰਤੀ ਘਰ ਜਿਵੇਂ ਰਜਾਈਆਂ, ਕੰਬਲ ਦਿੱਤੇ ਨੇ, ਕਿਉਂਕਿ ਰਜਾਈਆਂ, ਕੰਬਲ, ਬਿਸਤਰੇ ਵੀ ਸੜ ਗਏ ਸੀ ਇਹਨਾਂ ਦੇ, ਤੇ ਇੱਕ ਅਸੀਂ ਭਾਂਡੇ ਦਿੱਤੇ ਇਹਨਾਂ ਨੂੰ, ਤੇ ਬਾਕੀ ਇੱਕ ਇੱਕ ਰਾਸ਼ਨ ਵੀ ਦਿੱਤਾ ਇਹਨਾਂ ਨੂੰ। ਹਾਂਜੀ।
ਪਹੁੰਚੇ ਹੋਏ ਤੇ ਚੈੱਕ ਦਿੱਤੇ ਗਏ।
ਚੈੱਕਾਂ ਬਾਰੇ ਤਾਂ ਐਸਡੀਐਮ ਸਾਹਿਬ ਦੱਸ ਹੀ ਦਿੱਤਾ ਹੈ। ਬਾਕੀ ਸਾਡੇ ਪੁਲਿਸ ਵੱਲੋਂ ਵੀ ਜਿਹੜੀ ਹੈਗੀ ਹੈ ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਐਫ ਆਈ ਆਰ ਦਰਜ ਕਰਕੇ ਜਿਹੜੇ ਤਫਤੀਸ਼ ਜਾਰੀ ਹੈ ਉਹਦੀ। ਗਿਆਰਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਬਾਕੀ ਵੀ ਜਿਹੜੇ ਰਹਿੰਦੇ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਸਾਰੇ ਗ੍ਰਿਫਤਾਰ ਕਰਕੇ ਜਿਹੜਾ ਉਹਨਾਂ ਨੂੰ ਉਹਨਾਂ ਦੇ ਉੱਤੇ ਕੇਸ ਚਲਾਓ ਚਲਾਇਆ ਜਾਊਗਾ।
ਕਿੰਨੇ ਸੀ ਸੀ ਇਹ ਆਪਣੇ ਕਿੰਨੇ ਬੰਦੇ ਟੋਟਲ ਸੀ?
ਅਠਾਰਾਂ ਬੰਦੇ ਦਾ ਹੁਣ ਤੱਕ ਅਸੀਂ ਨਾਮਜ਼ਦ ਕਰ ਚੁੱਕੇ ਹਾਂ। ਬਾਕੀ ਹੁਣ ਜਿਹੜੇ ਇਹ, ਅਹ ਮਤਲਬ ਗਿਆਰਾਂ ਗ੍ਰਿਫਤਾਰ ਹੋ ਗਏ, ਗਿਆਰਾਂ ਤੋਂ ਸੱਤ ਜਿਹੜੇ ਰਹਿੰਦੇ ਆ, ਸੱਤਾਂ ਤੋਂ ਵੀ ਅੱਗੇ ਪੁੱਛਗਿੱਛ ਕਰਕੇ ਕਰਾਂਗੇ ਵੀ ਜਿਹੜੇ ਕੌਣ ਉਹਨਾਂ ਦੇ ਨਾਲ ਬੰਦੇ ਹੋਰ ਆਏ ਸੀ। ਅਠਾਰਾਂ ਬੰਦੇ ਅਸੀਂ ਨਾਮਜ਼ਦ ਕਰ ਚੁੱਕੇ ਹਾਂ ਹੁਣ ਤੱਕ।
ਦੱਸਿਆ ਦੱਸਿਆ ਜਾ ਰਿਹਾ ਕਿ ਪੰਜਾਹ ਤੋਂ ਵੀ ਵੱਧ ਬੰਦੇ ਸੀ।
ਜਿੰਨੇ ਵੀ ਹੋਣਗੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਜਾਊਗਾ।
ਅਣਪਛਾਤੇ ਕਿੰਨੇ ਸ਼ਾਮਲ ਕੀਤੇ ਜੀ ਹੁਣ?
ਅਣਪਛਾਤੇ ਪਹਿਲਾਂ ਤਾਂ ਸੱਤ ਬੰਦੇ ਹੀ ਜਿਹੜੇ ਹੈਗੇ ਬਾਈ ਨੇਮ ਲਿਖਾਏ ਸੀਗੇ, ਬਾਕੀ ਸਾਰੇ ਅਣਪਛਾਤੇ ਹੀ ਨੇ ਜਿੰਨੇ ਵੀ ਹੁਣ ਤੱਕ ਕਰੇ ਨੇ।
ਇਹ ਲੜਾਈ ਕਹਿੰਦੇ ਪਹਿਲਾਂ ਵੀ ਹੋਈ ਸੀਗੀ ਜੀ, ਪਹਿਲਾਂ ਪੁਲਿਸ ਨੇ ਕਿਉਂ ਨਹੀਂ ਕੋਈ ਕਾਰਵਾਈ ਕੀਤੀ?
ਨਹੀਂ, ਜਦੋਂ ਸਾਨੂੰ ਇਤਲਾਹ ਮਿਲੀ ਹੈ ਤੁਰੰਤ ਅਸੀਂ ਕਾਰਵਾਈ ਕੀਤੀ ਹੈਗੀ, ਜਦੋਂ ਵੀ ਪੁਲਿਸ ਕੋਲ ਇਤਲਾਹ ਪਹੁੰਚੀ ਹੈ।
ਨਹੀਂ, ਉਹਨਾਂ ਦੀ ਜਿਹੜਾ ਨੇ ਹੁਣ ਕੁੱਟਮਾਰ ਕੀਤੀ ਆ, ਉਹਨਾਂ ਦੀ ਪਹਿਲਾਂ ਕਦੇ ਕੁੱਟਮਾਰ ਹੋਈ ਸੀ, ਉਦੋਂ ਕੋਈ ਕਾਰਵਾਈ ਨਹੀਂ।
ਨਹੀਂ ਨਹੀਂ ਕਾਰਵਾਈ ਹੋਈ ਹੋ ਨਹੀਂ, ਜੇ ਪੁਲਿਸ ਨੂੰ ਇਤਲਾਹ ਦਿੱਤੀ ਹੋਊਗੀ ਤਾਂ ਜ਼ਰੂਰ ਕਾਰਵਾਈ ਹੋਵੇਗੀ। ਇਹ ਜਿਹੀ ਕੋਈ ਮਤਲਬ ਮੇਰੇ ਧਿਆਨ 'ਚ ਨਹੀਂ ਲਿਆਂਦੀ ਗਈ ਵੀ ਜੇ ਨਹੀਂ ਕਾਰਵਾਈ ਹੋਈ ਇੱਥੇ।
ਨਹੀਂ ਵੀਰੇ, ਚਲਾ ਹੋਈ।